ਪਟਿਆਲਾ ਦੀ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੀ, ਕਿਉਂਕਿ ਉੱਥੇ ਦੇ registrar ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। registrar Anand Pawar ਨੂੰ ਮੁਅੱਤਲ ਕੀਤਾ ਗਿਆ ਹੈ। ਕੋਰਟ 'ਚ ਚੱਲ ਰਹੇ ਕੇਸ ਦੇ ਤਹਿਤ ਆ ਵੱਡੀ ਕਾਰਵਾਈ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਅਹੁਦੇ ਦੀ ਦੁਰਵਰਤੋਂ ਕਰਨ ਦੇ ਵੀ ਇਲਜ਼ਾਮਾਂ ਤਹਿਤ ਆ ਵੱਡੀ ਕਾਰਵਾਈ ਕੀਤੀ ਗਈ, ਜਿਸ ਸਭ ਦੇ ਚਲਦੇ ਉਹਨਾਂ ਨੂੰ ਮੁਅੱਤਲ, ਸਸਪੈਂਡ ਕਰ ਦਿੱਤਾ ਗਿਆ ਹੈ। Anand Pawar ਦਾ ਦੂਜੇ ਵਿਆਹ ਦੇ ਸੰਬੰਧ 'ਚ ਦਰਅਸਲ ਕੋਰਟ 'ਚ ਪੂਰਾ ਕੇਸ ਚੱਲ ਰਿਹਾ ਤੇ ਵੱਡੀ ਕਾਰਵਾਈ ਕੀਤੀ ਗਈ ਹੈ। registrar Anand Pawar ਨੂੰ ਮੁਅੱਤਲ ਕਰ ਦਿੱਤਾ ਗਿਆ ਹੈ, ਸਸਪੈਂਡ ਕਰ ਦਿੱਤਾ ਗਿਆ ਹੈ। ਤਸਵੀਰ ਤੁਸੀਂ ਵੇਖ ਪਾ ਰਹੇ ਹੋ Anand Pawar ਦੀ। ਕੋਰਟ 'ਚ ਚੱਲ ਰਹੇ ਕੇਸ ਦੇ ਤਹਿਤ ਆ ਵੱਡੀ ਕਾਰਵਾਈ ਜੋ ਹੈ ਉਹ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਅਹੁਦੇ ਦੀ ਦੁਰਵਰਤੋਂ ਕਰਨ ਦੇ ਇਲਜ਼ਾਮਾਂ ਤਹਿਤ ਆ ਪੂਰੀ ਕਾਰਵਾਈ ਕੀਤੀ ਗਈ ਹੈ ਤੇ Anand Pawar ਦਾ ਦੂਜੇ ਵਿਆਹ ਦੇ ਸੰਬੰਧ 'ਚ ਵੀ ਜੋ ਕੋਰਟ 'ਚ ਹੈ ਉਹ ਕੇਸ ਚੱਲ ਰਿਹਾ ਹੈ। ਮੇਰਾ ਨਾਮ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਪੂਰਾ ਮਾਮਲਾ ਜਾਨਣਾ ਚਾਹਾਂਗੇ, ਕਿਸ ਕੇਸ ਦੇ ਤਹਿਤ ਪੂਰੀ ਕਾਰਵਾਈ?
ਜੀ ਸਰਬਜੋਤ, ਮੈਂ ਦੱਸ ਦਿਆਂ ਕਿ ਜਿਹੜੇ registrar ਨੇ ਡਾਕਟਰ Anand Pawar, ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਕਿਉਂਕਿ ਇਹਨਾਂ ਦੇ ਖਿਲਾਫ ਆਪਣੇ ਅਹੁਦੇ ਦੀ ਦੁਰਵਰਤੋਂ, ਯਾਨੀ ਕਿ ਆਪਣੇ ਅਹੁਦੇ ਦੇ ਉੱਪਰ ਰਹਿੰਦਿਆਂ ਇਹਨਾਂ ਦੇ ਵੱਲੋਂ ਕੁਝ ਅਜਿਹੇ ਫੈਸਲੇ ਲਏ ਗਏ ਸੀ ਜਿਨ੍ਹਾਂ ਦਾ ਹੋਰ ਲੋਕਾਂ ਨੂੰ ਲਾਭ ਜਾਂ university ਦੇ ਜਿਹੜਾ ਰੈਗੂਲੇਸ਼ਨ ਨੇ, ਕਾਨੂੰਨ ਨਿਯਮ ਨੇ, ਉਹਨਾਂ ਦੀ ਅਵਹੇਲਨਾ ਕੀਤੀ ਗਈ ਸੀ, ਉਲੰਘਣਾ ਕੀਤੀ ਗਈ ਸੀ।
ਹੂੰ
ਤੇ ਉਹਦੇ ਵਿੱਚ ਜਦੋਂ ਜਾਂਚ ਕੀਤੀ ਗਈ ਤਾਂ ਇਹ ਦੋਸ਼ ਸਹੀ ਪਾਏ ਗਏ ਤੇ ਨਾਲ ਹੀ ਇਹਨਾਂ ਦਾ ਇੱਕ ਜਿਹੜਾ ਦੂਸਰਾ ਇਹਨਾਂ ਨੇ ਵਿਆਹ ਕੀਤਾ ਸੀਗਾ, ਉਸ ਮਾਮਲੇ ਦੇ ਵਿੱਚ ਵੀ ਕੋਰਟ ਦੇ ਵਿੱਚ ਹਜੇ ਕੇਸ ਚੱਲ ਰਿਹਾ ਹੈ।
ਹੂੰ ਹੂੰ
ਤੇ ਇਹਨਾਂ ਸਾਰੇ ਮਾਮਲਿਆਂ ਦੀ ਜਦੋਂ ਜਾਂਚ ਕੀਤੀ ਗਈ ਤਾਂ ਸਾਰੇ ਜਿਹੜੇ ਦੋਸ਼ ਨੇ ਸਹੀ ਪਾਏ ਗਏ ਤੇ ਉਸ ਤੋਂ ਬਾਅਦ ਜਿਹੜੇ ਡਾਕਟਰ Anand Pawar ਨੇ ਉਹਨਾਂ ਨੂੰ ਫੌਰਨ ਆਦੇਸ਼ ਤੋਂ ਬਾਅਦ ਮੁਅੱਤਲ ਕਰ ਦਿੱਤਾ ਗਿਆ।
ਜੀ
ਜਿਹੜੇ ਜੈ ਸ਼ੰਕਰ ਸਿੰਘ ਨੇ ਇੱਥੋਂ ਦੇ ਵਾਈਸ ਚਾਂਸਲਰ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ, ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਡਾਕਟਰ Anand Pawar ਨੂੰ ਉਹਨਾਂ ਦੇ ਅਹੁਦੇ ਤੋਂ ਮੁਅੱਤਲ ਕਰ ਦਿੱਤਾ ਗਿਆ। ਸੋ ਇੱਕ ਵੱਡੀ ਕਾਰਵਾਈ university ਦੇ ਲਾ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ ਆਪਣੇ ਹੀ registrar ਦੇ ਖਿਲਾਫ, ਜਿਨ੍ਹਾਂ ਨੇ ਆਪਣੇ ਅਹੁਦੇ ਦੇ ਦੌਰਾਨ ਬੇਨਿਯਮੀਆਂ ਕੀਤੀਆਂ ਨੇ।
ਹੂੰ
ਤੇ ਜਿਹੜੇ ਨਿਯਮ ਨੇ university ਦੇ ਹੋਣ ਜਾਂ ਸਰਕਾਰੀ ਜਿਹੜੇ ਨਿਯਮ ਹੋਣ, ਜਿਸ ਤਰ੍ਹਾਂ ਦੂਸਰੇ ਵਿਆਹ ਦੀ ਗੱਲ ਕੀਤੀ ਗਈ ਤਾਂ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਹਦੀ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੂੰ ਅਹੁਦੇ ਤੋਂ ਮੁਅੱਤਲ ਕਰਕੇ ਹੁਣ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਜੀ ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇਲਜ਼ਾਮਾਂ ਦੀ ਜਾਂਚ ਕੀਤੀ ਗਈ ਹੈ, ਦੋਸ਼ ਸਹੀ ਪਾਏ ਗਏ ਨੇ, ਜਿਸ ਸਭ ਦੇ ਚਲਦੇ ਆ ਵੱਡੀ ਕਾਰਵਾਈ ਜੋ ਹੈ ਉਹ ਕੀਤੀ ਗਈ ਹੈ ਤੇ ਹੁਣ ਉਹਨਾਂ ਨੂੰ ਆਪਣੇ ਅਹੁਦੇ ਤੋਂ ਮੁਅੱਤਲ ਜੋ ਹੈ, ਸਸਪੈਂਡ ਕਰ ਦਿੱਤਾ ਗਿਆ ਹੈ।